ਐਕਚੁਅਲੀ ਇੱਥੇ ਸਾਡਾ ਮੈਡੀਕਲ ਕੈਂਪ ਲੱਗਾ ਸੀਗਾ ਤੇ ਮੈਡੀਕਲ ਕੈਂਪ ਦੇ ਦੌਰਾਨ ਜਦੋਂ ਅਸੀਂ ਦੇਖਿਆ ਵੀ ਇਹ ਬੰਦਾ ਕੁਝ ਪ੍ਰੋਡਕਟ ਪਾ ਕੇ ਜੂਸ ਬਣਾ ਰਿਹਾ ਹੈਗਾ ਵਾ, ਤੇ ਉਹਦੀ ਰਿਗਾਰਡਿੰਗ ਅਸੀਂ ਆਪਣੀ ਟੀਮ ਨੇ ਅਲਰਟ ਕੀਤਾ ਤੇ ਨਾਲ ਦੀ ਨਾਲ ਹੀ ਸੈਂਪਲ ਲਿਆ ਗਿਆ, ਜੋ ਕਿ ਉਹਦਾ ਸੈਂਪਲ ਲੈ ਲਿੱਤਾ ਗਿਆ ਵਾ ਤੇ ਉਹਦੇ ਰਿਪੋਰਟ ਦੇ ਪੋਜ਼ੀਟਿਵ ਪਾਈ ਗਈ ਆ ਤੇ ਬਾਕੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਤਾ ਹੈਗਾ ਤੇ ਜੋ ਇਹਦੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਕਿੰਨਾ ਕੁ ਜੂਸ ਤਿਆਰ ਕੀਤਾ ਜਾ ਰਿਹਾ ਸੀਗਾ, ਕਿੰਨਾ ਕੁ ਰੰਗ ਸੀਗਾ ਜਿਹੜਾ ਪਾਇਆ ਜਾ ਰਿਹਾ?
ਰੰਗ ਕੁਆਂਟੀਟੀ ਮੇਰੇ ਖਿਆਲ ਨਾਲ 1 ਲੀਟਰ ਦੇ ਨੀਅਰ ਅਬਾਊਟ ਹੋਊਗਾ ਅਪਰੋਕਸੀਮੇਟਲੀ, ਠੀਕ ਹੈ ਜੀ। ਤੇ ਜੂਸ ਇਹਦੇ ਕੋਲ ਸੀਗਾ ਦੋ ਤਿੰਨ ਜੱਗ ਇੰਨੇ ਹੋਣਗੇ ਮੋਸਟਲੀ।
ਕਿੰਨਾ ਕੁ ਨੁਕਸਾਨਦਾਈ ਹੈ ਉਹ ਜੇ ਜੂਸ ਦੇ ਵਿੱਚ ਮਿਲਾ ਦਿੱਤਾ ਜਾਂਦਾ ਤਾਂ?
ਦੇਖੋ ਜੀ, ਕੋਈ ਵੀ ਚੀਜ਼ ਆਪਾਂ ਬਾਡੀ ਦੇ ਉਲਟ ਖਾਂਦੇ ਹੈਗੇ, ਨੁਕਸਾਨਦਾਈ ਤਾਂ ਹੈਗੀ ਹੈਗੀ ਹੈ ਨਾ, ਤੇ ਜਿਹੜੀ ਆਪਣੀ ਬਾਡੀ ਨੂੰ ਐਕਸੈਪਟ ਨਹੀਂ ਕਰ ਪਾਉਂਦੀ ਹੈਗੀ, ਵਧੀਆ ਨਹੀਂ ਹੈਗੀ, ਉਹਦਾ ਨੁਕਸਾਨ ਉਹਨੇ ਸਾਈਡ ਇਫੈਕਟ ਤਾਂ ਹੋਣੇ ਹੀ ਹੋਣੇ ਹੈਗੇ ਆ।
ਜਿਹੜੀ ਕਾਰਵਾਈ ਜਿਹੜੀ ਹੈ ਕਾਨੂੰਨੀ ਕਾਰਵਾਈ ਜਿਹੜੀ
ਉਹ ਐਕਚੁਅਲੀ ਅਸੀਂ ਆਪਣੇ ਉੱਚ ਅਧਿਕਾਰੀ ਨੂੰ ਦੱਸਤਾ ਹੈਗਾ ਵਾ ਤੇ ਸੈਂਪਲ ਵੀ ਲੈ ਲਿਆ ਗਿਆ ਹੈ, ਵੈਨ ਤੁਹਾਡੇ ਸਾਹਮਣੇ ਹੀ ਹੈ ਨਾ, ਤੇ ਜੋ ਹੋਊਗਾ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ।